ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ Gagan Sidhu Punjabi Virsa ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਨੂੰ ਸੁਣਾ ਰਹੀ ਹਾਂ ਕਵਿਤਾ ਨਾਰੀ ਦੀ ਆਵਾਜ਼। ਮੈਂ ਮਾਂ ਦੇ ਘਰ ਦੀ ਰਾਜਕੁਮਾਰੀ, ਚੁੰਨੀ ਚਮਕਦੀ ਲਾਲ ਸੁਹਾਗੀ, ਪੈਰ ਹੌਲੀ ਰੱਖੀ ਦੀ ਮਿੱਟੀ ਉੱਤੇ, ਸੋਹਣੀ ਸਿੱਖਿਆ ਲੈ ਕੇ ਆਈ। ਬਾਬਲ ਮੇਰਾ ਮਿਹਰ ਵਾਲਾ, ਕਦੇ ਨਾ ਮੈਨੂੰ ਰੋਵਾ ਲਾਇਆ। ਮਾਂ ਦੀ ਗੋਦ ਸੀ ਦੁਨੀਆ ਮੇਰੀ, ਜਿੱਥੇ ਹਰ ਦੁੱਖ ਵੀ ਖੁਸ਼ੀ ਬਣਾਇਆ। ਜਦ ਨਵਾਂ ਘਰ ਵਸਾਇਆ ਰੱਬ ਨੇ, ਵਿਆਹ ਦੇ ਰਾਹੀਂ ਸਜਾਇਆ ਰਾਹ। ਮੈਂ ਨੀਵੀਂ ਹੋ ਕੇ ਪੈਰ ਰੱਖੇ, ਪਰ ਸਿਰ ਉੱਚਾ ਰੱਖਿਆ ਚਾਅ। ਨਣਦ ਭਾਬੀ ਨਾ ਬਣੀ ਰਖਾਵਤ, ਭੈਣਾਂ ਵਾਂਗ ਹੀ ਪਿਆਰ ਮਿਲੇ। ਜਠਾਣੀ ਨੇ ਦਿੱਤੀ ਮਾਂ ਵਰਗੀ ਠੰਡ, ਸਹੁਰਾ ਵੀ ਮੇਰੇ ਭਾਵਾਂ ਨੂੰ ਸਮਝੇ। ਮੈਂ ਨਾਰੀ ਹਾਂ ਘਰ ਦੀ ਸ਼ਾਨ, ਸਬਕ ਸਿਖਾਵਾਂ ਸਬਰ ਤੇ ਮਾਨ। ਦੋ ਘਰ ਜੋੜਨ ਆਈ ਹਾਂ ਮੈਂ, ਪਿਆਰ ਦੀ ਬੋਲੀ ਬੋਲਣ ਆਈ ਹਾਂ ਮੈਂ। ਦੋ ਘਰ ਜੋੜਨ ਆਈ ਹਾਂ ਮੈਂ, ਪਿਆਰ ਦੀ ਬੋਲੀ ਬੋਲਣ ਆਈ ਹਾਂ ਮੈਂ। ਧੰਨਵਾਦ ਜੀ। ਜੇਕਰ ਤੁਹਾਨੂੰ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਐਂਡ ਵੀਡੀਓ ਨੂੰ ਲਾਈਕ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।